ਹਾਂ ਵੀ ਬਾਈ, ਕਿਵੇਂ ਆ?
ਠੀਕ ਆ, ਠੀਕ ਆ, ਵਧੀਆ।
ਹਾਂ, ਹੁਣ ਫਿਰ ਦੇਖ ਲੈ ਕੀ ਯਾਰ ਲੱਛਣ ਹੁੰਦੇ ਜਵਾਕਾਂ ਦੀ, ਦੇਖ ਲੈ ਖੇਡਾਂ।
ਹੈਂ?
ਅੱਗੇ ਆਪਣੇ ਵੇਲੇ ਖੇਡਾਂ ਵੇਖ ਲੈ ਕਿਹੋ ਜਿਹੀਆਂ ਸੀਗੀਆਂ।
ਤੇ ਹੋਰ।
ਹੈਂ?
ਅੱਗੇ ਤਾਂ ਯਾਰ ਆਪਣੇ ਵੇਲੇ ਤਾਂ ਮੱਲਾ ਆਪਾਂ ਤਾਂ ਹੀ ਨਰੋਏ ਸੀ, ਤਕੜੇ ਸੀ, ਬੁੜ੍ਹਿਆਂ ਨਾਲ ਕੰਮ ਧੰਦਾ ਤਾਂ ਹੀ ਕਰਾ ਦਿੰਦੇ ਸੀ।
ਹਾਂ।
ਜਿਹੜੀਆਂ ਆਪਣੀਆਂ ਖੇਡਾਂ ਸੀ ਨਾ, ਖੇਡਾਂ ਵੀ ਆਪਣੀਆਂ ਬਹੁਤ ਤਕੜੀਆਂ ਸੀ।
ਹਾਂ। ਹਾਂ।
ਹੈਂ?
ਅੱਗੇ ਦੇਖ ਲਓ ਖੇਡਣਾ, ਬਾਂਦਰ ਕਿੱਲਾ ਖੇਡ ਲਓ।
ਹਾਂ, ਤੇ ਉਹਦੇ 'ਚ ਦੇਖ ਲਾ ਵੀ ਉਹ ਜੇ ਸੱਤ ਅੱਠ ਜਣੇ ਆਪਾਂ ਹੁੰਦੇ ਸੀ, ਹੈ ਨਾ?
ਹਾਂ।
ਤੇ ਉਹ ਸੱਤ ਅੱਠ ਜਣੇ ਜਿਹੜਾ ਦੁਪੱਟਾ, ਜਿਵੇਂ ਆਹ ਦੁਪੱਟਾ, ਇਹਨੂੰ ਐਂ ਬਟੇ ਦੇ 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 ਕੇ ਇਹਦਾ ਕੋਟਲਾ ਬਣਾ ਲੈਣਾ।
ਕੋਟਲਾ ਬਣਾ।
ਤੇ ਬਾਂਦਰ ਕਿੱਲਾ ਖੇਡਣਾ।
ਹਾਂ।
ਹੁਣ ਸੱਤਾਂ ਅੱਠਾਂ ਜਣਿਆਂ ਚੋਂ ਇੱਕ ਅੱਧਾ ਤਾਂ ਚੱਕ ਹੀ ਲੈਂਦਾ ਸੀ ਸਾਰੇ। ਤੇ ਫੇਰ ਦੇਖ ਲਓ, ਪੱਗ ਜਿਹੀ ਦੇ ਨਾਲ ਆਪਾਂ ਮਗਰ ਭੱਜਣਾ ਬੰਦੇ ਦੇ ਤੇ ਮਾਰ ਮਾਰ ਕੋਟਲੇ ਮੂੰਹ ਭੁੰਮਾਂਦੇ ਸੀ ਬੰਦੇ ਦਾ, ਤੇ ਓਨੀ ਸੱਟ ਸਹਿਣੀ, ਸੱਤਾਂ ਅੱਠਾਂ ਜਣਿਆਂ ਦੀਆਂ ਕੋਟਲੇ ਸਹਿਣੇ।
ਮੂੰਹ ਭੁੰਮਾਂਦੇ ਸੀਗੇ। ਹਾਂ।
ਤੇ ਤਕੜਾ ਜਵਾਕ ਹੀ ਸਹੂ।
ਹਾਂ, ਕਈ ਤਾਂ ਰੋਣ ਲੱਗ ਜਾਂਦੇ ਸੀਗੇ।
ਹਾਂ, ਚੀਕਾਂ ਮਾਰਨ ਲੱਗ ਜਾਂਦੇ ਯਾਰ, ਉਹ ਤਾਂ ਬੰਦਾ, ਅਸੀਂ ਤਾਂ ਖੇਡੇ ਆਂ ਬਾਈ, ਆਹ ਚੋਰੀ ਹੋਣੀ, ਲਾਹੌਰੇ ਕਾ ਜੀਤਾ ਹੋਣਾ, ਆਹ ਰਾਜੇ ਹੁਣੀ ਹੋਣੇ, ਪਾੜੇ ਕਾ ਜੀਤਾ ਹੋਣਾ, ਤੇ ਸੱਤ ਮਹਿੰਗੇ ਕਾ, ਇਹੋ ਜਿਹੇ ਜਾਣੇ ਹੁੰਦੇ ਸੀ। ਅਸੀਂ ਕਈ ਜਾਣੇ ਇੱਥੇ ਛਪੜੀ ਤੇ ਹੁੰਦੀ ਸੀ।
ਹਾਂ।
ਛਪੜੀ ਆਪਣੀ ਆਹ ਜਿੱਥੇ ਹੁਣ ਨੰਦ ਦੀ ਚੱਕੀ ਕੋਲੇ।
ਨੰਦ ਦੀ ਚੱਕੀ ਆ। ਹਾਂ।
ਕੇਰਾਂ ਮੱਘਰ ਵੀ ਸਾਡੇ ਨਾਲ ਇਹਨਾਂ ਦਾ ਭਾਈ ਅਮਰ ਸਿੰਘ ਖੇਡੇ।
ਹਾਂ।
ਤੇ ਜਦੋਂ ਖੇਡੇ ਭਾਈ ਅਸੀਂ, ਇਹਦੀ ਵਾਰੀ ਆ ਗਈ ਤੇ ਕੋਟਲੇ ਅਸੀਂ ਚੱਕ ਲਏ ਸਾਰੇ ਆਪਦੇ।
ਹਾਂ।
ਜਦੋਂ ਚੱਕ ਲਏ ਤੇ ਸਾਰੇ ਫਿਰ ਤੈਨੂੰ ਪਤਾ ਪੈਣੀਆਂ ਹੀ ਆ।
ਹਾਂ।
ਜਿੱਧਰ ਤੋਂ ਜਦੋਂ ਮੱਘਰ ਭੱਜ ਗਈ ਮੇਰੇ ਨੂੰ, ਮੈਂ ਮਾਰਾਂ ਕੋਟਲਾ, ਉੱਧਰ ਆਵੇ ਉਹ ਮਾਰੇ, ਮੂੰਹ ਤੇ ਮਾਰੇ, ਕੋਈ ਸਿਰ 'ਚ ਮਾਰੇ, ਜਿੱਥੇ ਪੈਂਦੀ ਪੈਣ ਦੇ, ਉਹ ਕਿਹੜਾ ਦੇਖਣਾ ਕਿਸੇ ਨੇ।
ਹਾਂ, ਹਾਂ।
ਤੇ ਮੱਘਰ ਪਤਾ ਫਿਰ ਕੀ ਕਰਿਆ ਨਾ, ਮੱਘਰ ਨੇ ਮਾਂ ਦਿਆ ਪੁੱਤਾ ਛੱਡ ਕੇ ਨਾ ਉਹ ਪੱਗ ਜਿਹੀ, ਤੇ ਜਿਉਂ ਆਪਦੇ ਘਰ ਨੂੰ ਹੋਇਆ ਸਿੱਧਾ, ਤੇ ਮੂਹਰ ਦੀ ਹੋ ਕੇ ਭੱਜ ਕੇ, ਤੇ ਨਰੈਣੀ ਕੇ ਘਰੇ, ਇਹਨਾਂ ਦੇ ਜੰਗੀਰ ਕੇ ਘਰੇ ਡਿੱਗਿਆ ਭਾਈ, ਮੂਧੇ ਮੂੰਹ ਡਿੱਗਿਆ।
ਹਾਂ। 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 ਘਰੇ ਵੜ ਗਿਆ।
ਉਹ ਜੰਗੀਰ, ਉਹ ਜਵਾਕ ਮਾਰ ਦਿਓਗੇ ਸਹੁਰੇ ਦਿਓ, ਜਵਾਕ ਮਾਰ ਦਿਓ, ਉੱਤੇ ਉੱਤੇ ਪਏ ਦੇ ਕੋਟਲੇ ਚੱਲੀ ਜਾਣ ਉਹਦੇ, ਆਪ ਵਾਲੇ ਜਿਹੜੇ ਮਿੜੇ ਵੇ ਸੀ।
ਹਾਂ, ਮਿੜੇ ਵੇ ਹੁੰਦੇ ਆ।
ਤੇ ਹਾਂ, ਤੇ ਭਾਈ ਮੱਘਰ ਥੱਲਿਓਂ ਨੇ ਕਹੀ ਜਾਵੇ, "ਉਹ ਮੇਰੀ ਭਿਆਂ, ਮੇਰੀ ਭਿਆਂ।"
ਮੇਰੀ
ਭਿਆਂ ਤੇ ਕੁੱਟਣੋਂ ਫੇਰ ਨਹੀਂ ਹਟੇ।
ਹਟਦੇ ਨਹੀਂ।
ਇਹੋ ਜਿਹਾ ਕੰਮ ਸੀ ਮੰਡੀਰ ਦਾ ਉਦੋਂ ਯਾਰ, ਖੇਡਾਂ ਵੀ ਬਾਈ ਤਕੜੀਆਂ ਸੀ।
ਉਹ ਦੇਖ ਲਓ, ਉਦੋਂ ਇੱਕ ਇਹ ਹੁੰਦੀ ਸੀਗੀ, ਇੱਕ ਸ਼ੱਕਰ ਭਿੱਜੀ ਦੇਖ ਲਓ।
ਹਾਂ, ਸ਼ੱਕਰ ਭਿੱਜੀ, ਉਹ ਕੋਡੇ ਹੋ ਕੇ ਖੜ੍ਹ ਜਾਣਾ, ਉਹਦੇ ਤੇ ਦੋ ਦੋ ਤਿੰਨ ਤਿੰਨ ਬੰਦਿਆਂ ਨੇ ਬੈਠੇ ਰਹਿਣਾ। ਜਿੰਨਾ ਚਿਰ ਭਿਆਂ ਨਹੀਂ ਕਹਿੰਦੇ, ਤੇ ਓਨਾ ਚਿਰ ਉੱਤੋਂ ਉਤਰਨਾ ਨਹੀਂ।
ਹਾਂ, ਓਨਾ ਚਿਰ ਹਾਂ।
ਵਜਨ ਉੱਤੇ ਸਹੀ ਜਾਣਾ ਓਨਾ ਚਿਰ, ਦੋ ਦੋ ਤਿੰਨ ਤਿੰਨ ਜਣੇ ਬਹਿ ਜਾਂਦੇ ਸੀ ਉੱਤੇ। ਤੇ ਯਾਰ ਵਿੱਚ ਹੀ ਕੁੜੀਆਂ ਖੇਡੀ ਜਾਂਦੀਆਂ ਹੁੰਦੀਆਂ ਸੀ।
ਹਾਂ, ਹਾਂ, ਕੋਈ ਵਿਚਾਰ ਹੀ ਨਹੀਂ ਸੀਗਾ।
ਹਾਂ, ਓਡੇ ਓਡੇ 15 ਚ 12-12, 14-14 ਸਾਲ ਦੇ ਆਪਾਂ ਸੀ, 12-13 ਸਾਲ ਦੇ ਵਿੱਚ ਕੁੜੀਆਂ ਖੇਡੀ ਜਾਂਦੀਆਂ ਸੀ, ਸ਼ੱਕਰ ਭਿੱਜੀ। ਤੇ ਹੁਣ ਤਾਂ ਯਾਰ ਜੇ ਕੋਈ ਉਹ ਜ਼ਮਾਨਾ ਹੋਵੇ, ਹੁਣ ਤਾਂ ਪਤਾ ਨਹੀਂ ਕੀ ਕਰ ਦੇਣ ਲੋਕ।
ਨਾ, ਨਾ, ਹੁਣ ਨਹੀਂ।
ਬਾਈ, ਜੇਹੜੇ ਜਵਾਕ ਆ ਹੁਣ ਤਾਂ ਹੀ ਇਹ ਡਰੂ ਆ, ਤਕੜੇ ਵੀ ਤਾਂ ਹੀ ਨਹੀਂ। ਹੁਣ ਤਾਂ ਜਵਾਕ ਆਪਾਂ ਜੰਮਦਾ, 3 ਕੁ ਸਾਲ ਦਾ ਹੋ ਗਿਆ, 4 ਦਾ, ਕੈਂਡੀ 'ਚ ਬਹਾਉਣ ਲੱਗ ਜਾਂਦੇ ਆ। ਹਾਂ। ਉਦੋਂ ਬਾਅਦ ਉਹਨੂੰ ਪੜ੍ਹਨ ਲਾ ਦੇਣਾ, ਓਡਾ ਉਹ ਆਪ ਨਹੀਂ ਜਿੱਡਾ ਉਹਦੇ ਮਗਰ ਬਸਤਾ ਬੰਨ੍ਹ ਦੇਣਾ। ਰੋਟੀਆਂ ਪਕਾ ਕੇ ਉਹਨੂੰ ਦੇ ਦੇਣੀਆਂ ਤੇ ਉੱਥੋਂ ਖਾ ਕੇ ਵਿਚਾਰਾ ਜਦੋਂ ਸਕੂਲੋਂ ਆਇਆ ਮੁੜ ਕੇ 2-2:30 ਵਜੇ ਆ ਕੇ ਕਹਿਣਾ, "ਚੱਲ ਟਿਊਸ਼ਨ ਤੇ।" ਹਾਂ। ਉਹਦਾ ਖੇਡਣ ਖੂਡਣ ਦਾ ਤਾਂ ਟਾਈਮ ਹੀ ਹੈ ਨਹੀਂ
ਟਾਈਮ ਹੀ ਹੈ ਨਹੀਂ ਗਾ।
ਤਾਂ ਹੀ ਆਪਣੇ ਜਵਾਕ ਬਾਈ ਹੁੰਦੜ ਹੇਲ ਨਹੀਂ ਹੁੰਦੇ।
ਹਾਂ, ਭੋਰਾ ਭੋਰਾ ਲਾ ਦਿੰਦੇ।
ਹਾਂ, ਅੱਗੇ ਤਾਂ ਯਾਰ ਕਿੰਨੀਆਂ ਖੇਡਾਂ ਫਿਰ ਆਪਾਂ
6 ਸਾਲਾਂ ਦਾ ਕਹਿਣਾ ਪਹਿਲੀ ਚ ਲਾਓ ਹੁਣ।
ਹਾਂ, ਹੁਣ ਉਦੋਂ 6 ਸਾਲਾਂ ਦੇ ਨਹੀਂ ਲੱਗਣਾ ਪਹਿਲੀ ਚ। ਤੇ ਓਨਾ ਚਿਰ ਵੇਲਾ ਖੇਡਦੇ ਹੀ ਤੁਰੇ ਫਿਰਨਾ ਮਿੱਟੀ 'ਚ ਹੀ। ਆਹ ਮਿੱਟੀ ਦੇ ਟਰੈਕਟਰ ਜਿਹੇ ਬਣਾ ਲੈਣੇ। ਹਾਂ। ਤੇ ਟਰਾਲੀਆਂ ਜਿਹੀਆਂ ਬਣਾ ਲੈਣੀਆਂ, ਉਹਨਾਂ ਨੂੰ ਪਿਟ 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 ਡੁਗ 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 ਐਈਂ ਕਰਦੇ ਤੁਰੇ ਫਿਰਨਾ। ਹਾਂ, ਉਹ ਟਾਇਰ ਲੈ ਲੈਣਾ ਸਾਈਕਲ ਆਪਣੇ ਰੇਹੜੀ ਦਾ, ਜਾਂ ਆਪਣੇ ਜਿਹੜੇ ਕਿ ਟਰੈਕਟਰ ਦਾ ਆ ਗਿਆ ਜਾਂ ਸਾਈਕਲ ਦਾ ਆ ਗਿਆ, ਉਹਨੂੰ ਐਈਂ ਭਜਾਈ ਫਿਰਨਾ, ਰੇੜ੍ਹੀ ਫਿਰਨਾ।
ਹਾਂ, ਉਹ ਖਿੱਚੀ ਫਿਰਨਾ।
ਹਾਂ, ਡੰਡੇ ਜਿਹੇ ਦੇ ਨਾਲ ਉਹਨੂੰ ਭਜਾਈ ਫਿਰਨਾ।
ਉਧਰੋਂ ਲਿਆਂਦਾ, ਉਧਰੋਂ ਲਿਆਂਦਾ।
ਉਧਰੋਂ ਲਿਆਂਦਾ ਉਧਰ ਨੂੰ, ਉਧਰੋਂ ਲਿਆਂਦਾ ਉਧਰ ਨੂੰ। ਇਹੋ ਜਿਹੀਆਂ ਖੇਡਾਂ ਹੁੰਦੀਆਂ ਸੀ ਯਾਰ। ਤੇ ਜਵਾਕ ਕਿਵੇਂ ਨਾ ਤਕੜੇ ਹੋਣ ਯਾਰ, ਹੈਂ?
ਯਾਰ, ਪੂਰਾ ਜ਼ੋਰ ਲੱਗ ਜਾਂਦਾ ਸੀਗਾ।
ਫੇਰ ਇੱਕ ਇਹ ਬਾਂਦਰ ਕਿੱਲਾ ਹੋ ਗਿਆ, ਇੱਕ ਹੁੰਦੀ ਸੀ ਡੀਟੀ ਖਨੀ, ਡੀਟੀ ਭੰਨ ਕੀ ਕਹਿੰਦੇ ਹੁੰਦੇ ਸੀ ਉਹਨੂੰ, ਜਿਹੜੀ ਰਬੜ ਦੀ ਖੁੱਦੋ ਹੁੰਦੀ ਸੀ ਤੇ ਡੀਟੀਆਂ ਦਾ ਢੇਰ ਜਿਹਾ ਲਾ ਕੇ ਤੇ ਐਂ ਇੱਕ ਦੂਜੇ ਦੇ ਉੱਤੇ ਘੜਿਆ ਕੇ ਤੇ ਮੁੜ ਕੇ ਉਹਨੂੰ ਐਂ ਮਾਰ ਕੇ ਢਾਉਣਾ। ਹਾਂ। ਜੇ ਤਾਂ ਢਹਿ ਗਈ ਤੇ ਬੁੱਚ ਲਈ, ਫੇਰ ਤਾਂ ਉਹਦੀ ਵਾਰੀ ਗਈ।
ਗਈ।
ਤੇ ਜੇ ਉਹਨੇ ਬੁੱਚ ਕੇ ਉਹਦੇ ਢੂਏ 'ਚ ਠੋਕੀ, ਫੇਰ ਵੀ ਵਾਰੀ ਗਈ। ਤੇ ਨਹੀਂ ਐਈਂ ਭੱਜੇ ਤੁਰੇ ਫਿਰਨਾ, ਦੇਖ ਲਾ ਉਹਨੂੰ ਭਜਾਈ ਫਿਰਨਾ, ਕਿੱਥੇ ਸੁੱਟ ਦੇਣੀ ਐਂ ਚਲਾ ਕੇ ਗੇਂਦ, ਉਹਨੇ ਚੱਕ ਕੇ ਲਿਆਉਣੀ, ਆਉਂਦੇ ਨੂੰ ਫੇਰ ਮਿੱਧ ਦੇਣੀਆਂ। ਬੜਾ ਫੇਰ ਗੁੱਲੀ ਡੰਡਾ।
ਹਾਂ, ਗੁੱਲੀ ਡੰਡਾ ਦੇਖ ਲੈ।
ਹਾਂ, ਇਹ ਗੇਮ ਵੀ ਕਿੰਨੀ ਤਕੜੀ ਸੀ ਯਾਰ। ਗੁੱਲੀ ਹੋਣੀ ਤੇ ਮਾਰਨੀ, ਕੀ ਉਹਨੂੰ ਕਹਿੰਦੇ ਹੁੰਦੇ ਸੀ?
ਰਾਹ ਵਿੱਚ ਪਾ ਕੇ।
ਹਾਂ, ਰਾਹ 'ਚ ਪਾ ਕੇ ਹਿੱਟ। ਹਾਂ। ਤੇ ਗੁੱਲੀ ਡੰਡੇ ਤੇ ਮਾਰਨੀ ਤੇ ਭੌ ਕਹਿਣੀ ਕਿੱਥੇ ਜਾਣੀ ਗੁੱਲੀ ਦੋ ਕਿੱਲਿਆਂ ਤੇ, ਉੱਥੋਂ ਉਹਨੇ ਚੱਕ ਕੇ ਲਿਆਉਣੀ। ਤੇ ਐਈਂ ਹਵਾ ਲੈਂਦੇ ਸੀ ਬੰਦੇ ਨੂੰ, ਭੱਜਿਆ ਹੀ ਫਿਰਦਾ ਸੀ ਬੰਦਾ ਯਾਰ।
ਯਾਰ ਭੱਜ ਕੇ ਜਾਣਾ ਉਹਨੇ ਕੋਈ ਉੱਥੇ ਜਾ ਕੇ। ਹਾਂ। ਉਹਨੇ ਤੇ ਡੰਡਾ ਮਾਰਨਾ ਉੱਥੇ, ਫੇਰ ਕਹਿਣਾ ਤਿੰਨ ਵਾਗਾਂ ਲਾਉਣੀਆਂ ਮੈਂ।
ਹਾਂ, ਤੇ ਫੇਰ ਆਪਾਂ ਲਾ ਲਾ ਖੁੱਦੋ ਮੜ੍ਹਦੇ ਹੁੰਦੇ ਸੀਗੇ ਲੀਰਾਂ ਜਿਹੀਆਂ ਦੀ ਲੈ ਕੇ। ਹਾਂ। ਤੇ ਸੇਬਾ ਤਕੜਾ ਚੰਗਾ ਵਧੀਆ ਸੇਬਾ ਜਾਂ ਰੇਹ ਵਾਲੀ ਬੋਰੀ ਭਾਲਣੀ, ਰੇਹ ਵਾਲੀ ਬੋਰੀ ਦਾ ਧਾਗਾ। ਹਾਂ, ਤੇ ਉਹਦੇ ਨਾਲ ਖੁੱਦੋ ਮਿੜ੍ਹਨੀ।
ਉਹਦੇ ਨਾਲ ਖੁੱਦੋ ਮਿੜ੍ਹਨੀ, ਉਹ ਟੁੱਟਦਾ ਨਹੀਂ ਸੀਗਾ।
ਹਾਂ, ਛੇਤੀ ਟੁੱਟਦਾ ਨਹੀਂ ਸੀਗਾ ਤੇ ਜਦੋਂ ਖਿੱਲਰ ਜਾਣੀ, ਫੇਰ ਕਹਿਣਾ ਖਿੱਲਰ ਗਈ ਖੁੱਦੋ, ਲੀਰਾਂ ਦੀ ਖਿੱਲਰ ਗਈ, ਉਹ ਦੇਖ ਲਓ।
ਲੀਰਾਂ ਦੀ ਖੁੱਦੋ ਖਿੱਲਰ ਗਈ, ਚਲੋ ਹੁਣ ਹੋਰ ਪੱਟੋ।
ਇਹੋ ਜਿਹੀਆਂ ਖੇਡਾਂ ਯਾਰ ਹੋਣੀਆਂ। ਉਹ ਕੀ ਫੇਰ ਜਿਹੜਾ ਅੱਸੂ ਕੱਤੀ ਦੇ ਵਿੱਚ ਨਹੀਂ ਆ ਕਾਹੀ ਦੇ ਨਿਕਲਦੇ ਕਾਹਾਂ ਦੇ, ਤਾਂ ਨੂੰ ਬੂਰ ਜੇ ਬਰੂ ਜੇ। ਹਾਂ। ਉਹਨਾਂ ਦੇ ਆਪਾਂ ਮੋਰ ਜੇ ਬਣਾਉਂਦੇ ਤੁਰੇ
ਮੋਰ ਬਣਾਉਣੇ, ਚਪੇੜਾਂ ਜਿਹੀਆਂ ਬਣਾਉਣੀਆਂ।
ਚਪੇੜਾਂ ਜਿਹੀਆਂ ਬਣਾ ਲੈਣੀਆਂ, ਮੋਰ ਬਣਾ ਲੈਣੇ। ਕਿੰਨੀਆਂ ਯਾਰ ਖੇਡਦੇ ਹੁੰਦੇ। ਸਾਡੇ ਵੇਲੇ ਤਾਂ ਅਸੀਂ ਤਾਂ ਨਾ ਛਿੰਦੇ ਨਾਈ ਦੀ ਦੁਕਾਨ ਹੁੰਦੀ ਸੀ ਅੱਡੇ ਤੇ, ਜਿੱਥੇ ਹੁਣ ਇੱਥੇ ਹੀ। ਪਹਿਲਾਂ ਹੁੰਦੀ ਸੀ ਇੱਧਰ ਚਾਨਣ ਕੇ ਨਾਰੂ ਕੇ ਘਰੇ। ਫੇਰ ਆ ਗਏ, ਫਿਰ ਇਹਨਾਂ ਨੇ ਆਪਦਾ ਥਾਂ ਜਿਹਾ ਲੈ ਕੇ ਜਿੱਥੇ ਹੁਣ ਖੰਭ ਦੀ ਦੁਕਾਨ, ਇੱਥੇ ਹੁੰਦਾ ਸੀ।
ਹਾਂ।
ਇੱਥੇ ਅਸੀਂ ਨਾ ਪੱਤੀਆਂ ਦੇ ਕੁੱਟ-ਕੁੱਟ ਕੇ ਤੀਰ ਜਿਹੇ ਬਣਾਈ ਜਾਣੇ ਇਹਦੇ ਗਾਡਰ ਤੇ।
ਹਾਂ।
ਅਜੇ ਵੀ ਉਹ ਗਾਡਰ ਪਿਆ ਖੰਭ ਕੋਲੇ, ਉਹੀ ਗਾਡਰ।
ਅੱਛਾ।
ਹਾਂ, ਜਿਹਦੇ ਤੇ ਕੁੱਟਦੇ ਹਥੌੜੀ ਜਿਹੀ ਨਾਲ ਸੀ। ਛਿੰਦੇ ਨੇ ਕਹਿਣਾ, "ਭਾਜੋ ਸੌਰੇ ਦੇ, ਥੱਕ ਠੱਕ ਲਾਈ ਐ ਇੱਥੇ ਆ ਕੇ, ਚਲੋ ਭਾਜੋ ਇੱਥੋਂ।" ਤੇ ਹਾਂ, ਇਹਨੇ ਡੱਕਰੀ ਜਾਣਾ, ਅਸੀਂ ਫੇਰ ਤੀਰ ਤੂਰ ਜਿਹੇ ਉੱਥੇ ਬਣਾ ਬਣੂ ਕੇ ਉੱਥੇ ਹੀ ਖੇਡੀ ਜਾਣਾ, ਦੇਖ ਲੈ ਇਹਦੇ ਕੋਲ ਹੀ। ਕਿਉਂਕਿ ਥਾਂ ਇੱਧਰਲੇ ਪਾਸੇ ਕਰਤਾਰ ਕਾ ਵਿਹਲਾ ਪਿਆ ਸੀ। ਪਹਿਲੇ ਪਾਸੇ ਜੈਲਦਾਰਾਂ ਦਾ ਸੀ ਸੜਕ ਤੋਂ।
ਵਿਹਲਾ ਹੀ ਸੀ।
ਵਿਹਲ ਹੀ ਪਈ ਤਾਂ ਹੁਣ ਆਹ ਕਰਤਾਰ ਕੇ ਥਾਂ ਜਿੱਥੇ ਘਰ, ਇੱਥੇ ਨਿੰਮ ਹੁੰਦੀ ਬਹੁਤ ਤਕੜੀ।
ਹਾਂ।
ਕਿੰਨੀ ਭਾਰੀ ਨਿੰਮ ਹੁੰਦੀ ਸੀ। ਤੇ ਆਹ ਇੱਧਰ ਗਾਲੇ ਦੀ ਦੁਕਾਨ ਹੁੰਦੀ ਸੀ ਅੱਡੇ ਤੇ।
ਬਸ ਇਹ ਗਾਲੇ ਦੀ ਦੁਕਾਨ ਤੇ ਖੰਭ ਦੀ ਦੁਕਾਨ।
ਹਾਂ, ਸਾਰਾ ਵਿਹਲ ਸੀ ਬਾਕੀ ਪਿਆ। ਤੇ ਕੋਈ ਦੁਕਾਨ ਨਹੀਂ ਸੀ ਅੱਡੇ ਦੇ ਉੱਤੇ।
ਨਾ।
ਹਾਂ, ਤੇ ਜਮਾਂ ਵਿਹਲ ਸੀ ਸਾਰਾ, ਜੈਲਦਾਰਾਂ ਵਾਲਾ ਜਿਹੜਾ ਥਾਂ ਸਾਰਾ ਵਿਹਲਾ ਪਿਆ ਸੀ।
ਬੜੇ ਦੂਰ ਤੱਕ ਵਿਹਲਾ ਹੁੰਦਾ ਸੀ, ਆ ਬਿੱਲੇ ਮਾਸਟਰ ਦੇ ਘਰ।
ਉੱਥੇ ਗਧੀਆਂ ਵਾਲਿਆਂ ਨੇ ਆ ਜਾਣਾ।
ਹਾਂ।
ਜਿਹੜੇ ਉਹ ਕੀ ਹੁੰਦੇ ਸੀਗੇ, ਜੋਗੀ।
ਹਾਂ।
ਤੇ ਇੱਕ ਭਾਠ ਹੁੰਦੇ ਸੀ, ਭਾਠ ਭਾਠ ਮੱਝਾਂ ਜਿਹੀਆਂ ਲਈ ਫਿਰਦੇ ਹੁੰਦੇ ਸੀ, ਹਨਾ?
ਭਾਠ ਹੁੰਦੇ ਸੀਗੇ, ਮੱਝਾਂ ਹਾਂ, ਨੱਥਾਂ ਪਾਈਆਂ।
ਹਾਂ, ਨੱਥਾਂ ਮੱਝਾਂ ਦੇ ਪਾਈਆਂ ਦੇ, ਕਿੰਨੀਆਂ ਸੋਹਣੀਆਂ ਸੋਹਣੀਆਂ ਮੱਝਾਂ ਹੁੰਦੀਆਂ ਯਾਰ, ਤਕੜੀਆਂ, ਬਹੁਤ ਭਾਰੀਆਂ ਝੋਟੀਆਂ।
ਹਾਂ।
ਕਹਿਣਾ ਭਾਠਾਂ ਤੋਂ ਲਵਾਂਗੇ ਮੈਂਹ ਯਾਰ।
ਹਾਂ।
ਤੇ ਸੋਹਣ ਹੁੰਦਾ ਸੀ, ਸੋਹਣ, ਸੋਹਣ ਇੱਕ ਭਾਠਾਂ ਦਾ।
ਹੁੰਦਾ ਸੀ, ਹਾਂ।
ਬੜਾ ਜਵਾਨ ਸੀ ਯਾਰ, ਤਕੜਾ, ਤੇ ਉਹਦੀਆਂ ਭੈਣਾਂ ਵੀ ਉਹੋ ਜਿਹੀਆਂ ਜਵਾਨ ਸੀ ਬਾਈ। ਛਿੰਦੇ ਦੀ ਦੁਕਾਨ ਦੇ ਮੂਹਰਲੇ ਪਾਸੇ ਉਹਦਾ ਤੰਬੂ ਹੁੰਦਾ ਸੀ।
ਹਾਂ।
ਤੇ ਛਿੰਦੇ ਨਾਲ ਬੜੀ ਆੜੀ ਹੁੰਦੀ ਸੀ। ਆਮ ਉਹ ਹਰੇਕ ਬੰਦੇ ਨਾਲ ਮਿਲਵਰਤਨ ਸੀ ਉਹਦਾ।
ਹਾਂ, ਹਾਂ।
ਇੰਨਾ ਪਿਆਰਾ ਬੰਦਾ ਸੀ ਸੋਹਣ।
ਬਾਕੀ ਬਈ
ਹਾਂ, ਉਹ ਸਾਲੇ ਸਮੇਂ ਚੰਗੇ ਸੀ।
ਪੱਠੇ ਪੁੱਠੇ ਬਹੁਤ ਵੱਢ ਕੇ ਲਿਆਉਂਦਾ ਸੀ ਲੋਕਾਂ ਦੇ।
ਹਾਂ, ਉਹ ਪੱਠੇ ਬਾਈ ਬਾਣੀ ਸੀ ਹਰੇਕ ਨਾਲ।
ਹਾਂ।
ਤੇ ਜਾਣਾ ਉਹਨੇ ਬੋਤੇ ਤੇ ਪੱਠੇ ਲਿਆਉਣੇ।
ਹਾਂ।
ਤੇ ਲਿਆ ਕੇ ਤੇ ਬੋਤੇ ਤੇ ਸਾਰੇ ਪਸ਼ੂਆਂ ਨੂੰ ਐਂ ਸੁੱਟਣੇ, ਧਾਰਾਂ ਚੋਣੀਆਂ, ਫਿਰ ਆਥਣੇ ਮੱਝਾਂ ਦਾ ਦੁੱਧ ਪਾਉਣਾ ਨੇ ਡੇਅਰੀ ਜਾਂ ਵੇਚ ਦਿੰਦਾ ਹੁੰਦਾ ਸੀ ਉੱਥੇ ਹੀ ਐਂ।
ਉੱਥੇ ਹੀ ਵਿਕ ਜਾਂਦਾ ਸੀਗਾ।
ਉੱਥੇ ਹੀ ਵਿਕ ਜਾਂਦਾ ਸੀ ਉਹਦਾ, ਜਿੰਨਾ ਚਿਰ ਉਹ ਰਹਿੰਦੇ ਸੀ। ਤੇ ਯਾਰ ਉਹ ਸਮੇਂ ਕਿੰਨੇ ਚੰਗੇ ਸੀ, ਹਨਾ?
ਉਹ ਸਮਾਂ ਨਹੀਂ ਬਾਈ ਮੁੜ ਕੇ ਆਉਣਾ।
ਮੁੜ ਕੇ ਹੁਣ ਆਉਣਾ ਨਹੀਂ ਉਹ ਸਮਾਂ।
ਹਾਂ, ਨਾ ਉਹ ਖੇਡਾਂ ਆਉਣੀਆਂ।
ਨਾ ਉਹ ਖੇਡਾਂ ਆਉਣੀਆਂ, ਵੇਲੇ ਟੱਲੀਆਂ ਬਲਦਾਂ ਦੇ ਗਲ 'ਚ ਪਈਆਂ ਹੋਣੀਆਂ।
ਹਾਂ।
ਟਣ ਟਣ ਖੜਕਦੀਆਂ ਜਾਣੀਆਂ, ਤੜਕੇ ਜਦੋਂ ਖੇਤਾਂ 'ਚ ਹਲ ਵਾਹੁਣ ਜਾਣਾ।
ਹਾਂ, ਕਹਿਣਾ ਬਲਦ ਟੱਲੀਆਂ ਪਾਈਆਂ, ਕਾਹਤੋਂ ਪਾਈਆਂ ਇਹ?
ਮੰਦਰਾ, ਤੂੰ ਦੇਖਿਆ ਬੁੜੀਆਂ ਦੇ ਘੱਗਰੇ ਪਾਏ?
ਨਹੀਂ, ਮੈਂ ਨਹੀਂ, ਮੈਂ ਨਹੀਂ ਦੇਖੇ।
ਜਦੋਂ ਰੋਟੀ ਲੈ ਕੇ ਜਾਂਦੀਆਂ ਸੀ। ਮੈਂ ਦੇਖੇ ਆ। ਮੈਂ ਤਾਂ ਵੀ ਇਹ ਮੇਰਾ ਜਨਮ ਤਾਂ ਹੋਇਆ ਵਾ 59 ਦਾ, ਨਾ 57 ਦਾ। ਮੇਰਾ ਜਨਮ 57 ਦਾ ਵਾ।
ਹਾਂ।
ਯਾਨੀ 62-63 ਦੀ ਸੰਨ ਜਿਹਦੇ ਵਿੱਚ ਮੈਨੂੰ ਸੁਰਤ ਸੀ।
ਹਾਂ।
ਉਦੋਂ ਜਿਹੜੇ ਵਿਆਹ ਵੂਹ ਜੇ ਹੋਏ, ਮੇਰੀਆਂ ਮਾਸੀਆਂ ਦੇ ਵੀ ਹੋਏ ਆ, ਹੋਰ ਵੀ ਅਸੀਂ ਵੀ ਰਿਸ਼ਤੇ ਇੱਕ ਦੋ ਕਰਾਏ ਆ।
ਹਾਂ।
ਬੀਬੀ ਹੋਣਾਂ ਦੇ ਬਾਪੂ ਨਾਲ ਮੈਂ ਜਾਂਦਾ ਰਿਹਾ।
ਹਾਂ।
ਉਦੋਂ ਜਿਹੜੀਆਂ ਬੁੜੀਆਂ ਸੀ ਨਾ, ਖੇਤ ਜਾਣਾ ਜਦੋਂ ਉਹਨਾਂ ਨੇ ਰੋਟੀ ਲੈ ਕੇ ਪਹਿਲੀਆਂ ਪਹਿਲਾਂ ਪਹਿਲਾਂ, ਨਵੀਆਂ ਨਵੀਆਂ ਨੇ, ਉਦੋਂ ਘੱਗਰਾ ਪਾ ਕੇ ਜਾਣਾ।
ਹਾਂ। ਘੱਗਰਾ ਪਾ ਕੇ ਜਾਂਦੇ ਆ ਜੀ।
ਘੱਗਰਾ ਵਾਲਾ ਤੇ ਝੱਗਾ ਹੁੰਦਾ ਸੀ ਗੋਡਿਆਂ ਤੋਂ ਨੀਵਾਂ।
ਅੱਛਾ।
ਜਮਾਂ ਜਿਵੇਂ ਗੱਡੀਆਂ ਵਾਲੇ ਨਹੀਂ ਸੀ ਹੁੰਦੇ?
ਹਾਂ, ਹਾਂ।
ਜਿਵੇਂ ਅੱਜ ਗੱਡੀਆਂ ਵਾਲੇ ਫਿਰਦੇ ਆ, ਘੱਗਰੀ ਜਿਹੀ ਪਾਈ।
ਹਾਂ,
ਤੇ ਨੀਵਾਂ ਝੱਗਾ। ਤੇ ਉਹ ਪਹਿਰਾਵਾ ਆਪਣਾ ਅਸਲ ਗੱਡੀਆਂ ਵਾਲਾ।
ਪਹਿਲੀਆਂ اپنے نا جیہڑے بزرگ سی، ایہہ تاں ہن اپنا پہراوا بدل گیا۔ باہرلی آہ شام دیساں چ، شام دیساں نے ایہناں نے ودھا تا، پوربیاں نے تے شام والیاں نے۔ تے نہیں تاں اپنا اصل پہراوا تاں جیہڑا گڈیاں والا، جیہو جیہے گڈیاں والے بڑھیاں دے چادرا، نیواں جھگا، سر تے دوپٹہ، پیراں چ جتی تے موڈھے تے دوپٹہ۔ ہاں۔ ایہہ ہوندا سیگا اپنا پہراوا۔ تے بڑھیاں دے پائی ہوندی سی گھگرا تے نیواں جھگا۔
نیواں۔
تے گھرے آ کے اوہنے پا لینی آ سلوار۔ تے جدوں کھیت نوں جانا، اودوں گھگرا پا کے جانا، پتا لگدا وی ایہہ بہو جاندی اے۔
بہو جاندی۔
وی اک پتا لگ کڑی دا، ہاں۔ جے بہو نے جانا گھگرا پا کے جانا، جے کڑی نے جانا اوہنے آپدے پاٹے ٹاکیاں ٹوکیاں والے لیڑے، کڑی دے ٹاکیاں والے لیڑے لگے ہوندے، عام کپڑا پہنیا ہوندا سی۔ اوہ پتا لگدا سی وی ایہہ پنڈ دی کڑی آ۔ ہن تاں یار نہ کڑی دا نہ بہو دا پتا ای نہیں لگدا، اوہو جیہے لیڑے کڑی دے آ، اوہو جیہے بہو دے آ۔ ہاں۔ باہلا زمانے دا فرق پے گیا۔
بہت فرق پے گیا بائی۔ باقی کہندے جدوں کھوہ کھاہ لاؤندے سی نا،
گیت گاؤندیاں سی بڑھیاں۔
ہاں، کہندے کھیتوں
گھگرے پا کے تے دیگ کر کے، پکی دیگ کہندے ہوندے سی ایہنوں، آہ پرشاد نوں۔ ہاں۔ پکی دیگ کر کے لے کے جانی تے گیت گاؤندیاں نے جانا تے جا کے اوتھے گیت گاؤنے۔ ہاں۔ اوہنوں چک نوں گیت سناؤندیاں ہوندیاں سی، جیہڑا چک پاؤندے تھلے۔
جیہڑا چک سی۔
ہاں، وی ایہنے مڑ کے دسنا نہیں۔
دسنا نہیں، آؤنا نہیں اپنے کولے۔
اپنے کولے بعد چ جاندی وار دا اپنے کولے چک نے نہیں آؤنا۔ ہاں۔ پر ساڈے گھرے ساڈا کھوہ سی جیہڑا، ہاں۔ اوہدا جیہڑا چک پایا سی، جدوں اسیں آہ ڈونگھا کریا نا کھوہ، ہن بعد چ بچی لائی آ، ہاں۔ اوہ کھوہ دے وچ تے چک باہر اسیں کڈھ لیا ادھا توڑ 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 کے۔
وڈھ وڈھ کے۔
وڈھ وڈھ کے اوہ ਚੱਕ باہر آ گیا سی ساڈا۔ تے میں اوہدے چوں کئی لکڑاں میریاں ساڈے اودھرلے گھرے پئیاں وی ہوندیاں سی۔ ہن تاں پتا نہیں ایہنے کتھے سٹ تے ہونیاں ہرمن اوہناں نے، تے نہیں اودھرلے گھرے ساڈے چک دی لکڑ پئی ہوندی، بہت کالی شاہ چک ہوندا سی تھلے پایا وا، جیہدے تے کھوہ ਥੱਲੇ نوں جاندا سی۔
تھلے جاندا سی، جیویں لوہے دے پاؤندے ہوندے آپاں۔
لوہے دے ہن اپنے آپ پاؤندے سیگے، ہاں۔ اوس طرح دا چک ہوندا سی۔ تے کھوہاں دے وچوں نا پانی ایں جے ایں دیکھنا تے پانی ایں دسدا وی اتے ای پیا پانی، ایتھے 5 کو فٹ، 6 کو فٹ نیواں ہوندا سی اتوں کھوہ توں میں دیکھیا۔ تے مالھاں جیہیاں چھوٹیاں چھوٹیاں، فیر ہولی ہولی جیوں جیوں ਥੱਲੇ چلیا گیا پانی، فیر آپاں ہور وچ ٹنڈاں پا دینیاں، ہور پا دینیاں، پرنالے ہونے اوہدے چ دی، پرنالے دے موہرے نہائی جانا۔ ہاں۔ پرنالے دے جیویں ہن آپاں تاں فیر انجناں دیاں دھاراں موہرے نہاؤن لگ گئے سی۔ ہاں، فیر اودوں ہلٹ دے پرنالے موہرے نہاؤنا، پرنالے چ پے جانا۔ ہاں۔ ایں جانی بہت اودوں بڑھیاں دے نال کھیت بنے جے جانا نا، ہاں۔ تے ایں مکیاں بیجنیاں، چھوٹے چھوٹے جیہے کیارے آ منجیاں ورگے۔ ہاں۔ اینے کو کھوہ دا کیارا ہوندا سی۔
بس ایڈا سی۔
ہاں، تے کلے دی واہی نوں پا جانا تے اوتھے بندے نے بیٹھے نے چھڈی جانے، ایدھروں اک نے ہل ڈھکی جانا۔
ہاں، اوہنے کہنا جدوں ہو گیا، ہو گیا، چھڈ دے، چھڈ دے۔
ہاں، تے فیر توں ہور لا لا یار، خرچہ تاں ہوندا ای نہیں سی کوئی، کیوں گڈے دا خرچہ نہیں سی کوئی۔ ہاں۔ تے بلداں دا خرچہ، پٹھے ہوندے، پٹھے تاں واہن چ ہریک دے ہوندے سی۔ ہاں۔ تے فیر کوئی آہ تیل دا، ڈیزل دا خرچہ نہیں سی، ہلٹ توں ای پیلی کر دینی۔ جیہڑے پیسے بڑھیاں نے چار کو ਵੱਟ لینے نا چھلڑ، ہاں۔ آپدی فصل فُصل دے، اوہ اوہناں دے کولے ای رہندے سی۔
کولے ای رہندے سی ایہہ۔
تاں ہی ایہہ کرت کردے ہوندے سی۔ آپاں تاں ہن کرت نہیں نا کردے، بزرگ اپنے پرانے بہت کرت کردے سی۔
بہت کرت بائی کردے، اوہی تھوڑے پیسے ہوندے سی، اوہنوں رکھی رکھدے سی۔
ہاں، ویکھ لا اپنے ہن بزرگاں نے ست ست اٹھ اٹھ ہوندے سی بھین بھرا ایہہ، تے ساریاں دے ویاہ کرے۔ تے ساریاں دے ویاہ کر کے بھورا پیلی نہیں دھری کسے نے۔
نہیں دھری، نہیں دھری۔
سمجھیا نا گل؟ ہن میرے دو میریاں بھوآں سی۔ ہاں۔ تے چار باپو نے، تن ویاہ تاں ساڈے چاچے ہوناں دے تے باپو ہوناں دے، تے دو میریاں بھوآں دے، اک وی سیال نہیں سی دھریا جماں ای۔
دیکھ لو۔
تے آہ ہور وی اپنے دیکھ لے سارے لتر لُتر کے سوڈے ساریاں دے، کسے نے نہیں سی دھریا۔ سب دی پیلی آپو اپنی اپنے کولے سی۔
اپنے کولے سی بائی اودوں۔
کیونکہ چھولے آپدے گھر دے ہو جانے۔ ہاں۔ تے گھیو آپدا گھر دا ہو جاندا ہوندا سی، گڑ آپدا گھر دا ہوندا سی، گڑ دا پرشاد ہوندا سی۔ گڑ دی پنجیری جیہی ہوندی سی، پکوڑے ہونے بیسن دے۔ ہاں۔ تے حلوائی نوں دینے ہوندے تھوڑے بہتے، اوہ وی اپنا راجا جیہڑا آپدا ہوندا سی، اوہنوں سائی نہیں سی دیندے ہوندے۔ ہاں۔ اوہنے اوں کم کرنا تیرے ویاہ چ، کیونکہ لاگی آ ایہہ اپنا۔
ہاں، لاگی آ۔
اوہنوں لاگ ای دیندے ہوندے سی۔
اوہنوں لاگ ای دیندے سی۔
ایہہ تاں ہن آپاں جدوں آہ گلاب جامناں جیہیاں پکاؤن لگ گئے، باہلا کجھ جلیبیاں جلوبیاں پکاؤن لگ گئے، اودوں چلے آ حلوائی تاں۔ ہاں۔ پہلاں حلوائی حلوئی نہیں سی ہوندے۔
پہلاں تاں اک شکر جیہی بنا
شکر جیہی بنا لینی، ہاں۔ اوہی کھائی جانی۔
آ پکوڑیاں
پکوڑیاں ہونیاں، مانہہ چھولیاں دی دال ہونی، ہاں۔ یا آلوآں دی دال ہونی، تے وڈا تھال دا کاسی جیہی دا ایڈا، اوہدے وچ تن تن جنیاں نے بہنا پٹیاں تے، ہاں۔ تے جنج برات نے گئی تے اوہدے چ ای روٹی کھا کے تے گھر اوتھے مڑ آؤنا۔
اٹھ کھڑنا۔
وڈے گلاس ہوندے سی ایڈے ایڈے، ہاں۔ اوہناں چ پانی، لسی، چاہ چوہ پی جانی۔ تن تن دن برات رہنی۔ ہاں۔ تے ریڈیو لگے ہونے تاں تاں منجے جوڑ کے بنھے، پولی آ گیا جی، پولی دے گیت اے، صدیق دے گیت اے، فلانے دے۔
منجے جوڑ کے تاں بنھے۔
ہاں۔ مانک وی تاں ساڈی سرت چ آئے آ پورے۔ ہاں۔ تے سرت چ ای چلے گئے۔
ہاں، سرت چ چلے
چلے گئے، ہاں۔ باہلا زمانہ چنگا سی دوجا مندرا، بہت زیادے۔ اودوں لوک باہلے بھولے لوک سی یار، اینے بھولے لوک سی نا۔ ہاں۔ توں گل نہیں سکدے یار، کسے دے سر آؤن والی گل نہیں سی۔
نہ، نہ، نہ۔
جے کوئی لڑ وی پیا، فٹ چار بندیاں نے اکٹھے ہو جانا، اکٹھے ہو کے کہنا، "چل اوئے تہاڈی دوجا میں کراؤنا صلح تہاڈی، چل میں لگدا موہرے۔ چل اوئے اج توں مڑ کے خبردار جے بولیا فلانیا توں ایہدے موہرے، تیرا چاچا اوئے، تیرا تایا اے، کیوں بولیا توں؟" ہاں۔ "نہیں چاچا، میں اگانہہ نوں نہیں بولدا۔" ہاں۔ "خبردار ਜੇ ਬੋਲਿਆ ਦੇਖ ਲਾ، ਚੱਲ ਓਏ ਚੱਲ ਤੂੰ ਵੀ ਉੱਠ ਕੇ ਕਰ ਕੰਮ।"
ਘਰੇ ਕੰਮ ਕਰੀਦਾ ਹੁੰਦਾ, ਆਪਦੇ ਸਾਲੇ ਹੋਏ ਆ ਫਲਾਨਾ, ਐਂ ਕਰ ਕੁਰ ਕੇ ਚੱਲ ਤੋਰ ਦੇਣੇ। ਤੇ ਕਹਿਣਾ ਉਹ ਤੋਂ ਫਿਰ ਸਾਰੇ ਡਰਦੇ ਤੇ ਕਹਿਣਾ ਵੀ ਫਲਾਨਾ ਬੜਾ ਬੜਾ ਤੜਾ।
ਹਾਂ, ਤੜਾ, ਵੱਡਾ ਆਪਾਂ ਨੂੰ।
ਵੱਡਾ, ਹਾਂ।
ਕੁੱਟੂਗਾ, ਕੁੱਟੂਗਾ ਕਹਿਣਾ।
ਹਾਂ, ਆਪਣੇ ਠੁਲੇ ਹੁੰਦੇ ਸੀ। ਹਾਂ। ਆਪਣੇ ਗੁਆੜ ਦੇ ਵਿੱਚ ਘਰ ਵੀ ਜਿਹੜੇ ਤੇਰੇ ਨੇੜੇ ਘਰ ਲੱਗਦੇ, ਉਹਨੂੰ ਠੁਲਾ ਕਹਿੰਦੇ ਸੀ। ਹਾਂ। ਉਹਦੇ ਚੋਂ ਇੱਕ ਬਜ਼ੁਰਗ ਤੁਹਾਡੇ ਜਿਹੜਾ ਸਿਆਣਾ ਸਾਰਿਆਂ ਚੋਂ, ਆਪਾਂ ਉਹਨੂੰ ਸੱਦਦੇ ਹੁੰਦੇ ਸੀ। ਜੇ ਕੋਈ ਗੱਲਬਾਤ ਹੋ ਜਾਣੀ, ਘਰੇ ਵੀ ਰੌਲਾ ਪੈ ਜਾਣਾ ਮਾੜਾ ਮੋਟਾ, ਕੋਈ ਲੜਾਈ ਝਗੜਾ ਹੋਣਾ, ਉਦੋਂ ਲੜ ਜੋ ਪੰਜ ਪੰਜ ਤਾਂ ਹੁੰਦੇ ਸੀ ਘਰੇ, ਛੇ ਛੇ, ਤੇ ਇੱਕ ਦੂਜੇ ਦਾ ਰੌਲਾ ਪਿਆ ਹੀ ਰਹਿੰਦਾ ਸੀ ਮਾੜਾ ਮੋਟਾ। ਮੈਂ ਨਹੀਂ ਕੰਮ ਕਰਨਾ, ਉਹਨੇ ਕਹਿਣਾ ਮੈਂ ਨਹੀਂ ਕਰਨਾ। ਉਹਨੇ ਜਾ ਕੇ ਬੁੱਢੇ ਨੇ ਕਹਿਣਾ, ਕੀ ਗੱਲ ਆ, ਤੂੰ ਕਾਹਤੋਂ ਨਹੀਂ ਕੰਮ ਕਰਦਾ? ਹਾਂ। ਰੌਲਾ ਕੋਈ ਹੋਣਾ ਮਾੜਾ ਮੋਟਾ, ਮੈਨੂੰ ਪੈਸੇ ਨਹੀਂ ਦਿੰਦੇ, ਮੈਨੂੰ ਜੁੱਤੀ ਨਹੀਂ ਦਿੰਦੇ, ਮੈਨੂੰ ਕੱਪੜਾ ਨਹੀਂ ਦਿੰਦੇ, ਇਹੋ ਜਿਹੀ ਗੱਲ ਹੁੰਦੀ ਸੀ। ਕੋਈ ਨਹੀਂ, ਮੈਂ ਸੰਭਾਲ ਦੂੰ ਤੈਨੂੰ, ਚੱਲ।
ਹਾਂ, ਚੱਲ ਕੰਮ ਕਰ।
ਹਾਂ, ਕੰਮ ਕਰ ਆਪਦਾ, ਐਂ ਕਹਿ ਕੇ ਲਾ ਦੇਣਾ।
ਪਹਿਲੀ ਗੱਲ ਤਾਂ ਕਹਿਣਾ ਜੀ, ਇੱਕ ਨਹੀਂ ਕੰਮ ਕਰਦਾ, ਰਹਿਣ ਦੇ ਉਹਨੂੰ, ਚਾਰ ਦਿਨ ਬੈਠਾ
ਇਹਨੂੰ ਫਿਰਦਾ ਰਹਿਣ ਦੇ ਚਾਰ ਦਿਨ, ਆਪੇ ਕੋਈ ਨਹੀਂ।
ਆਪੇ ਹੰਭ ਕੇ ਲੱਗ ਜੂਗਾ।
ਹਾਂ।
ਆਪੇ ਹੀ ਉਹਨੇ ਜਾ ਕੇ ਰੋਟੀ ਖਾਣੀ। ਹਾਂ। ਜਦੋਂ ਪਤਾ ਲੱਗ ਗਿਆ ਵੀ ਹੁਣ ਮੈਨੂੰ ਫੜਾਉਂਦੇ
ਉਦੋਂ ਨਾ, ਉਦੋਂ ਤਾਂ ਗਰੀਬੀ ਹੁੰਦੀ ਸੀ ਹਰੇਕ ਤੇ ਬਾਈ। ਹਾਂ। ਤੇ ਨਾ ਉਦੋਂ ਐਂ ਜੇ ਕੋਠਿਆਂ ਤੇ ਪਏ ਕੇਰਾਂ ਦੱਸਦੇ ਆਪਣੇ ਗੁਆੜ ਚੋਂ, ਪਤਾ ਨਹੀਂ ਕਿਹਨਾਂ ਦੇ ਘਰ ਦੀ ਬਾਪੂ ਨੇ ਗੱਲ ਸੁਣਾਉਂਦੇ, ਚਲੋ ਆਪਾਂ ਨਾਂ ਤਾਂ ਕੀ ਲੈਣਾ।
ਹਾਂ, ਹਾਂ।
ਉਹ ਬੈਠਾ ਬੈਠਾ ਇੱਕ ਆਂਹਦਾ, ਕਹਿੰਦਾ, ਬਾਪੂ। ਉਹ ਕਹਿੰਦਾ, ਹਾਂ। ਕਹਿੰਦਾ, ਮੈਂ ਤਾਂ ਅੱਡ ਹੋ ਜਾਣਾ। ਹਾਂ। ਉਹ ਕਹਿੰਦਾ, ਅੱਡ ਹੋ ਜਾਣਾ? ਕਹਿੰਦਾ, ਹਾਂ। ਕਹਿੰਦਾ, ਚੰਗਾ ਜੇ ਅੱਡ ਹੋਣਾ ਤੇ ਇਉਂ ਕਰ, ਤੂੰ ਤੇਰਾ ਮੂੰਹ ਕਿੱਧਰ ਨੂੰ ਹੈ? ਹਾਂ। ਕਹਿੰਦਾ, ਮੇਰਾ ਮੂੰਹ ਚੜ੍ਹਦੀ ਕੰਨੀ ਨੂੰ, ਦੋ ਪਏ ਹੁੰਦੇ ਸੀ ਇੱਕ ਮੰਜੇ ਤੇ। ਹਾਂ। ਕਹਿੰਦਾ, ਉਹ ਤੇਰਾ ਕਿੱਧਰ ਨੂੰ? ਦੂਜਾ ਕਹਿੰਦਾ, ਮੇਰਾ ਛਿਪਦੀ ਕੰਨੀ ਨੂੰ। ਹਾਂ। ਕਹਿੰਦਾ, ਬਸ ਇੱਕ ਮੰਜਾ ਸੋਨਾਂ ਨੂੰ ਦੋਨਾਂ ਨੂੰ ਆਉਂਦਾ ਵਾ। ਹਾਂ। ਆਪਦਾ ਤੂੰ ਉੱਧਰ ਨੂੰ ਮੂੰਹ ਕਰੀ ਪਿਆ, ਤੂੰ ਉੱਧਰ ਨੂੰ ਪਿਆ, ਅੱਡ ਤਾਂ ਤੁਸੀਂ ਹੈਗੇ ਹੀ ਆ।
ਅੱਡ ਤਾਂ ਹੈਗੇ ਹੀ ਆ।
ਇਹੋ ਜਿਹੇ ਕੰਮ ਹੁੰਦੇ ਸੀ ਬੁੱਢਿਆਂ ਦੇ, ਤੇ ਬਸ ਐਂ ਕਹਿ ਕੇ ਟਿਕਾ ਦੇਣੇ।
ਐਂ ਕਹਿ ਕੇ ਟਿਕਾ ਦੇਣੇ। ਪਤਾ ਵੀ ਹੁਣ ਅੱਡ ਤਾਂ ਹੋ ਗਏ।
ਅੱਡ ਤਾਂ ਹੋ ਗਏ ਬਸ। ਹਾਂ। ਕਹਿੰਦਾ, ਸਾਲਿਓ ਇੱਕ ਇੱਕ ਮੰਜਾ ਤੁਹਾਡਾ, ਚੱਕੋ ਆਪਦਾ, ਤੂੰ ਉੱਧਰ ਨੂੰ ਪਿਆ, ਤੂੰ ਉੱਧਰ ਨੂੰ ਪਿਆ, ਦੋ ਪੈਂਦੇ ਹੁੰਦੇ ਇੱਕ ਮੰਜੇ ਤੇ। ਹਾਂ। ਉਦੋਂ ਐਂ ਹੁੰਦੇ ਸੀ ਮਤਲਬ ਹਰੇਕ ਬਹੁਤ ਸੋਹਣੀ ਯਾਰ ਦਿਨ ਕਟੀ ਕਰਦੇ ਹੁੰਦੇ ਸੀ।
ਬਾਹਲੀ ਜ਼ਿੰਦਗੀ ਚੰਗੀ ਸੀ।
ਹਾਂ, ਬੜੀ ਜ਼ਿੰਦਗੀ, ਸੱਥਾਂ ਦੇ ਵਿੱਚ ਇਕੱਠ ਹੋਣਾ, ਹਾਂ। ਬੈਠੇ ਹੋਣਾ 10-10, 20-20 ਬੰਦੇ। ਹੈਂ, ਕੰਮ ਇੱਕ ਦੂਜੇ ਦਾ ਹਾੜ੍ਹੀ ਵੇਖ ਆਪਾਂ ਮੰਗਾਂ ਜਾਂਦੇ ਹੁੰਦੇ, ਮੰਗ।
ਮੰਗਾਂ।
ਮੰਗ ਨਾਲ ਹਾੜ੍ਹੀ ਵੱਢ ਕੇ ਜੇ ਕੋਈ ਕਿਸੇ ਦੇ ਪਰਿਵਾਰ 'ਚ ਪਿੱਛੇ ਰਹਿ ਗਿਆ, ਹਾਂ। ਕਹਿਣਾ ਵੀ ਐਤਕੀਂ ਮੰਗ ਪਵਾਊ। ਹਾਂ। ਤੇ ਫਿਰ ਆਪਾਂ ਘਰ ਘਰ ਜਾ ਕੇ ਆਪਦੇ ਘਰਾਂ ਦੇ ਨੂੰ ਸਾਰਿਆਂ ਦੇ ਨੂੰ ਕਹਿਣਾ ਵੀ ਕੱਲ੍ਹ ਨੂੰ ਭਾਈ ਚੂਹੜ ਚੱਕ ਮਾਣੂਕੇ ਫਲਾਣੇ ਥਾਂ ਤੇ ਧੀੜ ਦਾ ਆਪਾਂ ਚੱਲਣਾ ਮੰਗ। ਫਿਰ ਟਰਾਲੀ ਤੇ ਜਾਂ ਗੱਡਿਆਂ ਤੇ ਲੈ ਕੇ ਜਾਂਦੇ ਸੀ, ਪਹਿਲਾਂ ਗੱਡਿਆਂ ਤੇ ਜਾਂਦੇ ਸੀ, ਤੁਰ ਕੇ ਵੀ ਜਾਂਦੇ ਰਹੇ ਆ ਨੇੜੇ।
ਤੁਰ ਕੇ ਵੀ ਜਾਂਦੇ, ਮੱਲੇ ਤੇ ਤੁਰ ਕੇ ਹੀ ਜਾਂਦੇ ਸੀ।
ਮੱਲੇ, ਚੂਹੜ ਚੱਕ, ਸਾਡੇ ਚੂਹੜ ਚੱਕ ਭੂਆ ਦੇ ਵੱਢ ਕੇ ਆਏ ਆ 2 ਸਾਲ ਦਾਦੇ ਦੇ ਚਾਚੇ ਹੁਣੀਂ, ਤੇ ਤੁਰ ਕੇ ਹੀ ਜਾਂਦੇ ਰਹੇ ਆ।
ਤੁਰ ਕੇ ਹੀ।
ਉੱਧਰੋਂ ਹਨੇਰੇ ਹੋਏ ਰੋਟੀ ਖਾ ਕੇ ਤੁਰ ਪੈਣਾ ਤੇ ਘਰੇ ਆ ਜਾਣਾ, ਤੜਕੇ ਫੇਰ ਵੱਢਣ ਲੱਗ ਜਾਣਾ। ਉਦੋਂ ਮੰਗ ਐਂ ਤੁਰ ਕੇ ਜਾ ਵੜਦੇ ਸੀ। ਮਗਰੋਂ ਟਰਾਲੀਆਂ ਜਿਹੀਆਂ ਆ ਗਈਆਂ, ਚੱਲ ਫਿਰ ਟਰਾਲੀਆਂ ਟਰੂਲੀਆਂ ਤੇ ਜਾਣ ਲੱਗ
ਬਾਕੀ ਬਾਈ ਉਦੋਂ ਖਰਚਾ ਨਹੀਂ ਸੀ ਹੈ ਮੰਗ ਦਾ।
ਉਦੋਂ ਯਾਰ ਤੇ ਸ਼ਰਾਬ ਵਾਲੇ ਤਾਂ ਲੋਕ ਬੰਦੇ ਆਪਦੀ ਘਰੇ ਕੱਢ ਲੈਂਦੇ ਸੀ। ਹਾਂ। ਤੇ ਮੀਟ ਮੁਰਗਾ ਬਣਾ, ਜਿਹੜਾ ਕੋਈ ਤਕੜਾ ਬੰਦਾ ਉਹ ਮੀਟ ਮੁਰਗਾ ਬਣਾ ਲੈਂਦਾ ਸੀ।
ਨਹੀਂ ਤਾਂ ਦਾਲ ਹੀ।
ਤੇ ਨਹੀਂ ਤਾਂ ਦਾਲ ਹੀ ਚੱਲਦੀ ਹੁੰਦੀ ਸੀ। ਹਾਂ। ਚੱਲ ਉਹਦੇ ਚੋਂ ਰੋਟੀ ਰਾਟੀ ਖਵਾ ਦੇਣੀ, ਚਲੋ ਮੇਰੇ ਭਾਈ। ਹਾਂ। ਐਂ ਜਾਣੀ ਐਂ ਚੱਲ ਪੈਂਦਾ ਸੀ ਕੰਮ।
ਹਾਂ।
ਵਧੀਆ, ਐਵੇਂ ਕਹਿਣਾ ਜ਼ੋਰ ਵੀ ਲਾਉਂਦੇ ਸੀ ਮੰਗ 'ਚ ਜਾ ਕੇ।
ਲੈ, ਜਿੰਨੀ ਹੁੰਦੀ ਸਾਰੀ ਵੱਢ ਕੇ ਆਉਂਦੇ ਸੀਗੇ।
ਹਾਂ, ਸਾਰੀ ਵੱਢ ਕੇ ਆਉਂਦੇ ਸੀ, ਹਾਂ। ਕਹਿਣਾ ਥੱਬੇ ਲਾ ਦਿਓ, ਉਹਦੀਆਂ ਭਰੀਆਂ ਪਾ ਦਿਓ, ਐਂ ਕਰ ਦਿਓ, ਉਹ ਕਰ ਦਿਓ।
ਆਹ ਮੰਡਲੀਆਂ ਹੀ ਲਾਈ ਜਾਂਦੇ ਸੀ।
ਮੰਡਲੀਆਂ ਲਾਉਣੀਆਂ, ਹਾਂ। ਤੇ ਬਹੁਤ ਜਾਣੀ ਯਾਰ ਲੋਕਾਂ ਦਾ ਉਦੋਂ ਕੰਮ ਸੀ ਬਾਈ। ਮਸ਼ੀਨਾਂ ਮਸ਼ੂਨਾਂ ਕਿੱਥੇ ਸੀ ਉਦੋਂ ਤਾਂ, ਫਲੇ ਸੀ ਆਮ।
ਫਲੇ ਹੀ ਸੀਗੇ।
ਹਾਂ, ਫਲੇ ਨਾਲ ਗਾਹੁਣੀ। ਤੇ ਜੇ ਕਿਤੇ ਦਾਣੇ ਮੁੱਕ ਜਾਣੇ, ਉੱਚੇ ਜਿਹੇ ਥਾਂ ਤੇ ਆਪਣੀ ਕੋਈ ਢੇੜੀ ਜਿਹੀ ਆ ਜਾਣੀ, ਓਨਾ ਕੁ ਥਾਂ ਵੱਢ ਕੇ ਤੇ ਖੇਤ ਹੀ ਕੁੱਟ ਲਿਆਉਣਾ।
ਖੇਤ ਕੁੱਟ ਲਿਆਉਣਾ।
ਕੁੱਟ ਕੇ ਲਿਆ ਕੇ ਉਹ ਪਿਹਾ ਲੈਣਾ। ਇਹੋ ਜਿਹੇ ਦਿਨ ਹੁੰਦੇ ਸੀ ਲੋਕਾਂ ਤੇ।
ਸੱਚੀ ਗੱਲ ਹੈ ਇਹ ਬਾਈ।
ਹਾਂ, ਸੱਚੀ ਗੱਲ ਆ।
ਹਾਂ।
ਪੈਸਾ ਪੂਸਾ ਕਿੱਥੇ ਹੁੰਦਾ ਸੀ ਕਿਸੇ ਕੋਲੇ?
ਨਾ, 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 ਨਾ।
ਤੇ ਹਾਂ, ਨੰਗੇ ਪੈਰੀਂ ਤੁਰੇ ਫਿਰਨਾ, ਜੁੱਤੀ ਜੇ ਇੱਕ ਨੇ ਸਮਾ ਲਈ, ਸਾਲ ਸਾਲ ਉਹਦੀ ਵਾਰੀ ਨਹੀਂ ਸੀ ਆਉਂਦੀ। ਹਾਂ, ਕਹਿਣਾ ਇਹ ਤੈਨੂੰ ਇੱਕ ਸਮਾ ਕੇ ਤਾਂ ਦਿੱਤੀ ਸੀ, ਉਹ ਸਾਲ 'ਚ ਤੂੰ ਤੋੜ ਲਈ ਆਪਦੀ। ਤੇ ਐਂ ਜਾਣੀ ਸਮਾਂ ਇਹੋ ਜਿਹਾ ਹੁੰਦਾ ਸੀ ਬਾਈ ਬਹੁਤ। ਮਹਾਰਾਜ ਸੱਚੇ ਪਾਤਸ਼ਾਹ ਨੇ, ਅੱਜ ਤਾਂ ਬਾਹਲੇ ਸੌਖੇ ਆ।
ਬਾਹਲੇ।
ਅੱਜ ਤਾਂ ਲੋਕ ਆਪਾਂ ਟੁੱਕ ਨੂੰ ਟੁੱਚ ਦੱਸਦੇ ਆ ਹੁਣ।
ਹਾਂ।
ਹੁਣ ਤਾਂ ਯਾਰ ਜਿਹੜਾ ਕੋਈ ਮਰਜ਼ੀ ਖਾਈ ਜਾ, ਜਿਹੜਾ ਕੋਈ ਮਰਜ਼ੀ ਪੀ ਜਾ। ਆਥਣੇ ਤੂੰ ਦੇਖ ਕਿਵੇਂ ਅੱਡੇ ਤੇ ਧੱਕਾ ਪੈਂਦਾ ਬਰਗਰਾਂ ਦਾ, ਗੋਲ ਗੱਪਿਆਂ ਦਾ, ਸਮੋਸਿਆਂ ਦਾ, ਕੀ ਕੁਛ ਖਾਂਦੇ ਆ ਲੋਕ।
ਆਹ ਠੇਕੇ ਤੇ ਤਾਂ ਧੱਕਾ ਪੈਂਦਾ।
ਠੇਕੇ ਤੇ ਤਾਂ ਸ਼ਰਾਬ ਦਾ ਦੇਖ ਲਾ ਧੱਕਾ ਪੈਂਦਾ, ਲੋਕ ਕਿੰਨੀ ਪੀ ਜਾਂਦੇ ਆ।
ਆਪਣੇ ਦੋ ਆ, ਦੋਨਾਂ ਤੇ ਬਾਰ ਨਹੀਂ ਆਉਂਦਾ।
ਬਾਹਰ ਉਦੋਂ ਲੋਕ ਨਾ ਪਹਿਲੀਆਂ 'ਚ ਬਹੁਤ ਦਾਰੂ ਲੋਕ ਘੱਟ ਪੀਂਦੇ ਸੀ, ਬਹੁਤ ਘੱਟ। ਹਾਂ, ਪੜ੍ਹਦੇ ਕੋਲ ਉਦੋਂ ਛਾਪੇ ਵੀ ਪੁਲਿਸ ਦੇ ਬਾਹਲੇ ਪੈਂਦੇ ਹੁੰਦੇ ਸੀ।
ਹਾਂ।
ਉਦੋਂ ਕਿਉਂਕਿ ਗਰੀਬੀ ਸੀ, ਬਣਾ ਹਰੇਕ ਲੈਂਦਾ ਸੀ, ਕੋਈ ਨਾ ਕੋਈ ਚੁਗਲੀ ਕਰ ਦਿੰਦਾ ਸੀ, ਆਪਸ ਵਿੱਚ ਹੀ ਕਰ ਦਿੰਦੇ ਸੀ ਲੋਕ।
ਚਾਹੇ ਪੀਪੇ ਜਿਹੇ ਲਿਆ ਕੇ ਵੇਚਦੇ ਹੁੰਦੇ ਸੀ।
ਜਾਂ ਪੀਪਿਆਂ 'ਚ ਦਾਰੂ ਆਉਂਦੀ ਹੁੰਦੀ ਸੀ, ਲਿਆਉਣੇ ਇੱਧਰੋਂ ਲੱਤਰ ਚਾਚੇ ਹੋਣਾਂ ਨੇ ਲਿਆਉਣੇ, ਹੋਰ ਕਈਆਂ ਨੇ ਲਿਆਉਣੇ। ਉਦੋਂ ਪੀਂਦੇ ਹੁੰਦੇ ਸੀ ਲੋਕ ਐਂ ਦਾਰੂ। ਲੋਲੂ ਨੇ ਘੋੜੀ ਤੇ ਲਿਆਉਣੀ ਟੂਪ ਲੱਦ ਕੇ।
ਟੂਪ ਲੱਦ ਕੇ ਲਿਆਉਣੀ।
ਭਾਨ ਹੋਣੀ ਹੁੰਦੇ ਸੀ ਇੱਧਰ ਤੇ ਆਪਣੇ ਡਾਂਗੀਆਂ ਦੇ, ਉਹਨਾਂ ਨੇ ਘੋੜੀਆਂ ਤੇ ਲਿਆਉਣੇ, ਹੈਂ। ਇਹੋ ਜਿਹਾ ਕੰਮ ਉਦੋਂ ਬਾਈ ਬਹੁਤ ਚੱਲਦਾ ਸੀਗਾ। ਸਮਾਂ ਬਾਹਲਾ ਚੰਗਾ ਸੀ।
ਉਹ ਤਾਂ ਬਾਹਲਾ ਚੰਗਾ ਸੀ ਸਮਾਂ, ਨਾ ਤਾਂ ਕੋਈ।
ਹਾੜ੍ਹੀ ਵੱਢਣੀ ਯਾਰ, ਹਾੜ੍ਹੀ ਵੇਲੇ ਦੇਖ ਲਾ ਤੂੰ ਕਿੰਨੇ ਰਾਜਸਥਾਨ ਚੋਂ ਲੋਕ ਜੇ ਆਉਂਦੇ ਹੁੰਦੇ, ਰਿਉੜੀਆਂ ਜਿਹੇ ਦਿੰਦੇ ਹੁੰਦੇ ਸੀ ਆਪਾਂ ਨੂੰ।
ਹਾਂ, ਡਾਂਗਾਂ ਜੀ ਵਾਲੇ।
ਡਾਂਗਾਂ ਜੀ ਵਾਲੇ। ਉਹਨਾਂ ਨੇ ਆਪਾਂ ਨੂੰ ਥੱਬਾ ਕਣਕ ਦਾ ਲੈ ਲੈਣਾ ਤੇ ਰਿਉੜੀਆਂ ਦੇ ਜਾਣੀਆਂ, ਆਪਾਂ ਖਾਈ ਜਾਣੀਆਂ ਜਵਾਕਾਂ ਨੇ। ਹੈਂ। ਫੇਰ ਆਪਣੇ ਆਪਣੇ ਰੋੜੇ ਹੁੰਦੇ ਸੀ ਜਿਹੜੇ ਦੁਕਾਨਾਂ ਵਾਲੇ, ਉਹ ਮੰਗਦੇ ਸੀ, ਫਿਰ ਨਾਈ ਮੰਗਦੇ ਸੀ, ਛੀਂਬੇ ਮੰਗਦੇ ਸੀ, ਫਿਰ ਝੌਰ ਮੰਗਦੇ ਸੀ, ਫਿਰ ਮਰਾਸੀ ਮੰਗਦੇ ਸੀ। ਕਿੰਨੇ ਲੋਕ ਆਪਣੇ ਖੇਤਾਂ 'ਚ ਮੰਗਣ ਆਉਂਦੇ ਕਣਕ ਵੱਢਦੇ, ਵਾਢੀ ਵੇਲੇ।
ਵਾਢੀ ਵੇਲੇ।
ਹਾਂ।
ਥੱਬਾ ਥੱਬਾ ਦੇਈ ਜਾਂਦੇ ਹੁੰਦੇ ਸੀ।
ਹਾਂ, ਥੱਬਾ ਥੱਬਾ ਬੋਦੀ ਛੱਡਣੀ।
ਹਾਂ।
ਹੈਂ।
ਹਾਂ।
ਤੇ ਇਹੋ ਜਿਹਾ ਬਾਈ ਪਿੜ ਕੱਢਣਾ ਜਿੱਦੇ, ਫਿਰ ਪਿੜ ਦੇ ਵਿੱਚ ਪੈਣਾ ਸਾਰਿਆਂ ਨੇ ਦੀਵਾ ਜਗਾ ਕੇ ਤੇ ਪ੍ਰਸ਼ਾਦ ਕਰਦੇ ਸੀ। ਮਗਰਲੇ ਦਿਨ ਕਹਿਣਾ ਵੀ ਪਿੜ ਚੱਕਿਆ ਅੱਜ, ਦੀਵਾ ਜਗਾ ਦੇਣਾ, ਹਰੇ ਵਾਈ ਰੱਖ ਦੇਣੀ, ਪਾਣੀ ਰੱਖ ਦੇਣਾ, ਕੋਲੇ ਮੰਜਾ ਡਾਹ ਕੇ ਘੁੰਡੀਆਂ ਜਿਹੀਆਂ ਦੇ ਪੈ ਜਾਣਾ। ਕਹਿਣਾ ਵੀ ਤੜਕੇ ਨੂੰ ਪਿੜ ਚੱਕ ਦੇਣਾ ਬਸ। ਇੰਨਾ ਚਾਅ ਕਰਦੇ ਹੁੰਦੇ ਸੀ।
ਹਾਂ, ਅੱਜ ਦਿਨ ਮਾੜਾ ਹੈ, ਲੈ।
ਹਾਂ।
ਅੱਜ ਦਿਨ ਮਾੜਾ, ਅੱਜ ਨਹੀਂ ਚੱਕਣਾ।
ਅੱਜ ਨਹੀਂ ਚੱਕਣਾ, ਹਾਂ, ਕੱਲ੍ਹ ਨੂੰ ਚੱਕਾਂਗੇ।
ਕੱਲ੍ਹ ਨੂੰ ਚੱਕਾਂਗੇ ਫਿਰ।
ਹਾਂ, ਫੇਰ ਇਹ ਹੋਣਾ ਤੇ ਫੇਰ ਜਦੋਂ ਘਰ ਨੂੰ ਦਾਣੇ ਲੈ ਕੇ ਜਾਣੇ ਆ, ਉਦੋਂ ਤਾਂ ਛਜਲੀ 'ਚ ਪਾ ਕੇ ਦਾਣੇ ਰੱਖਣੇ, ਪਾਣੀ ਦਾ ਗਲਾਸ ਭਰ ਕੇ ਰੱਖਣਾ ਗੜਵੀ, ਕੋਲੇ ਪਸ਼ੂਆਂ ਦਾ ਗੋਹਾ ਰੱਖਣਾ, ਉਹਨੂੰ ਕਹਿਣਾ ਸੈ ਆ ਇਹ।
ਹਾਂ, ਸੈ।
ਤੇ ਇੰਨਾ ਕੁ ਘਾਹ ਹਰਾ ਹਰਾ ਵੱਢ ਕੇ ਉਹਨੂੰ ਉੱਤੋਂ ਐਂ ਲਪੇਟ ਕੇ ਉਹ ਰੱਖਣਾ ਹਰੇ ਬਾਈ ਕੋਲੇ। ਤੇ ਫਿਰ ਤੇ ਨੰਗੇ ਪੈਰੀਂ ਪਿੜ 'ਚ ਵੜਨਾ, ਜੁੱਤੀ ਪਾ ਕੇ ਪਿੜ 'ਚ ਨਹੀਂ ਸੀ ਆਉਣ ਦਿੰਦੇ।
ਨਾ, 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 ਨਾ।
ਤੇ ਇਹ ਕੰਮ ਹੁੰਦਾ ਸੀਗਾ ਤੇ ਲਾਲਾ ਸਾਹਿਬ ਇੱਕ ਇਹੋ ਜਿਹੇ ਦਿਨ ਸੀ ਉਦੋਂ। ਤੇ ਰੀੜੀ ਦੇਣੀ ਜਵਾਕਾਂ ਨੇ, ਆਪਾਂ ਰੀੜੀ ਦੇ ਮਾਰੇ ਨਹੀਂ ਭੱਜੇ ਫਿਰਨਾ, ਕੰਮ ਕਰਾਈ ਜਾਣਾ ਨਾਲ, ਰੀੜੀ ਮਿਲੂਗੀ, ਰੀੜੀ ਮਿਲੂਗੀ। ਤੇ ਕੁੜੀਆਂ ਜਿਹੜੀਆਂ ਆਪਣੀਆਂ ਹੁੰਦੀਆਂ ਸੀ ਭੈਣਾਂ, ਉਹਨਾਂ ਨੂੰ ਕਹਿਣਾ ਤੁਹਾਨੂੰ ਰੀੜੀ ਦੇਵਾਂਗੇ, ਕੋਈ ਨੀ। ਉਹਨੇ ਵਿਚਾਰੀਆਂ ਨੇ ਰੋਟੀ ਟੁੱਕ ਲਾਹੁਣਾ, ਭੱਜ ਭੱਜ ਪਸ਼ੂਆਂ ਨੂੰ ਪਾਣੀ ਪਿਆਉਣੇ, ਕਿਧਰੇ ਕੁਛ, ਉਹ ਵੇਲਾ ਕੀ ਕੰਮ ਕਰਦੀਆਂ ਸੀ ਵਿਚਾਰੀਆਂ।
ਹਾਂ।
ਹੈਂ?
ਰੋਟੀ ਫੜਾ ਕੇ ਆਉਣੀ।
ਰੋਟੀ ਖੇਤ ਫੜਾ ਕੇ ਆਉਣੀ, ਨਾਲ ਉੱਥੇ ਪੱਠੇ ਵਢਾ ਦੇਣੇ, ਸਟਾ ਦੇਣੇ, ਨਾਲ ਹਰਾ ਜਦੋਂ ਵੱਢ ਬਰਸੀਨ ਹਾੜ੍ਹੀ ਦੀ ਵਾਢੀ 'ਚ।
ਹਾਂ, ਹਾਂ।
ਹਾਂ, ਕਈ ਕੁੜੀਆਂ ਨੇ ਨਾਲ ਲੱਗਣਾ, ਕਹਿਣਾ, "ਬਾਪੂ, ਅਸੀਂ ਵੱਢਦੀਆਂ ਪੱਠੇ, ਤੁਸੀਂ ਜਾਓ ਭਾਜੋ, ਹਾੜ੍ਹੀ ਵੱਢੋ ਆਪਦੀ। ਹਾਂ, ਅਸੀਂ ਪੱਠੇ ਵੱਢਦੀਆਂ ਨੇ ਇੱਥੇ।" ਜਾਣੀ ਇਹੋ ਜਿਹੀਆਂ ਕੁੜੀਆਂ ਬਾਈ ਤਕੜੀਆਂ ਵੀ ਸੀਗੀਆਂ ਨਾਲ ਬਹੁਤ, ਮੋਢੇ ਨਾਲ ਮੋਢਾ ਲਾ ਕੇ ਮਾਂ ਪਿਓ ਦੇ ਨਾਲ ਚੱਲਦੀਆਂ ਸੀ।
ਕੁੜੀਆਂ ਵੱਧ ਕੰਮ ਕਰਾਉਂਦੀਆਂ ਸੀ।
ਬਹੁਤ ਕੰਮ ਕਰਾਉਂਦੇ ਯਾਰ। ਉਦੋਂ ਰੋਂਦੇ ਲੋਕ ਤਾਂ ਹੀ ਹੁੰਦੇ ਜਦੋਂ ਧੀ ਨੂੰ ਤੋਰਦੇ ਸੀ। ਹੁਣ ਅੱਜ ਕੱਲ੍ਹ ਤਾਂ ਕੋਈ ਰੋਂਦਾ ਨਹੀਂ ਗਾ।
ਹੁਣ ਤਾਂ ਦੰਦ ਕੱਢਦੇ ਆ।
ਹੁਣ ਤਾਂ ਦੰਦ ਕੱਢਦੇ ਆ। ਉਦੋਂ ਪਿਓ ਨੇ ਵੀ ਰੋਣਾ, ਮਾਂ ਨੇ ਵੀ ਰੋਣਾ, ਭਰਾਵਾਂ ਨੇ ਵੀ ਰੋਣਾ। ਹਾਂ। ਜਦੋਂ ਧੀ ਨੂੰ ਤੋਰਦੇ ਸੀ ਘਰੋਂ, ਹਾਂ, ਵੀ ਬਸ ਅੱਜ ਆਪਦੇ ਘਰੋਂ ਇੱਥੇ ਨਹੀਂ ਜਾਣਾ, ਸਾਡੀ ਰੌਣਕ ਚਲੀ ਗਈ ਘਰ ਦੀ, ਐਂ ਰੋਣਾ ਮਾਂ ਪਿਓ ਨੇ। ਹਾਂ। ਤੇ ਹੁਣ ਕਿਹੜਾ ਰੋਂਦਾ? ਤੇ ਧੀ ਨੇ ਤਾਂ ਉੱਚੀ ਉੱਚੀ ਆਪਦੇ ਜਿੱਥੇ ਤੱਕ ਹੱਦ ਆ, ਉੱਥੋਂ ਤੱਕ ਉਹਨੇ ਰੋਂਦੀ ਨੇ ਜਾਣਾ। ਤੇ ਐਂ ਨਹੀਂ, ਉਹ ਗੱਲਾਂ ਬਹੁਤ ਚੰਗੀਆਂ ਸੀ ਬਾਈ। ਇਹਨਾਂ ਗੱਲਾਂ ਨੂੰ ਜਿਹੜੀ ਹੁਣ ਵਾਲੀ ਮੰਡੀਰ ਆ ਨਾ, ਹੁਣ ਵਾਲੀ ਜਵਾਕ ਆ, ਉਹ ਨਹੀਂ ਇਹਨਾਂ ਗੱਲਾਂ ਨੂੰ ਜਾਣਦੇ।
ਨਹੀਂ, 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 ਨਹੀਂ।
ਇਹ ਤਾਂ ਜਿਹੜੇ ਆਪਣੀ ਉਮਰ ਦੇ ਆ ਜਾਂ ਥੋੜ੍ਹੇ ਬਹੁਤੇ ਜਿਨ੍ਹਾਂ ਨੂੰ ਇਹ ਗੱਲਾਂ ਸੁਣਾਈਆਂ ਵੀਆਂ, ਉਹ ਬੰਦੇ ਤਾਂ ਇਹ ਗੱਲਾਂ ਨੂੰ ਬੁੱਝਣਗੇ ਵੀ ਕੀ ਕਰੀ ਜਾਂਦੇ ਆ ਬੁੱਢੇ ਬੈਠੇ। ਹਾਂ। ਤੇ ਆਮ ਬੰਦੇ ਨੂੰ ਇਹਨਾਂ ਗੱਲਾਂ ਬਾਰੇ ਨਹੀਂ ਗਿਆਨ ਆ ਵੀ ਇਹ ਕੀ ਕਰੀ ਜਾਂਦੇ ਆ। ਅਗਲਾ ਕਹਿੰਦਾ ਪਤਾ ਨਹੀਂ ਕਿਹੜੀਆਂ ਮਾਰੀ ਜਾਂਦੇ ਆ ਪੁਰਾਣੀਆਂ ਗੱਲਾਂ। ਇਹ ਪੁਰਾਣੀਆਂ ਨਹੀਂ, ਅੱਜ ਤੋਂ 40, 45 ਸਾਲ, 50 ਸਾਲ ਪਿੱਛੇ ਦੀਆਂ ਗੱਲਾਂ।
50 ਸਾਲ ਪਿੱਛੇ ਦੀਆਂ।
ਹਾਂ, ਤੇ ਉਹ
ਇਹੀ ਹਾਲ ਹੁੰਦਾ ਸੀ ਲੋਕਾਂ ਦਾ।
ਇਹੀ ਹਾਲ ਹੁੰਦਾ ਸੀ ਜਿਹੜਾ ਆਪਾਂ ਕਰੀ ਜਾਂਦੇ ਆ। ਫੇਰ ਆਪਣਾ ਹਰੇਕ ਦਾ ਸੇਪੀ ਹੁੰਦੀ ਸੀ ਮਿਸਤਰੀ ਨਾਲ। ਹਾਂ। ਦਾਤੀ, ਰੰਬਾ ਕਟਾਉਣਾ, ਉਹਨੂੰ ਲੋਟ ਕਰਨਾ, ਉਹ ਤੋਂ ਕਰਾ ਕੇ ਲਿਆਉਣਾ, ਹਾਂ, ਜਿਹਦੇ ਨਾਲ ਸੇਪੀ ਹੁੰਦੀ ਸੀ। ਹਾਂ। ਦੰਦੇ ਉਹ ਤੋਂ ਕਢਾ ਕੇ ਲਿਆਉਣੇ ਜਾ ਕੇ, ਰਾਤ ਨੂੰ 10, 11 ਵੱਜ ਜਾਣੇ ਦੰਦੇ ਕਢਾਉਣ ਗਏ ਤੋਂ।
ਰੰਬੇ ਕਟਾ ਕੇ ਲੈ ਕੇ ਆਉਣੇ।
ਰੰਬੇ ਕਟਾ ਕੇ ਲਿਆਉਣੇ ਤੋਂ ਗੁੜਦੇ ਹੁੰਦੇ ਸੀ। ਹਾਂ। ਇਹ ਕੰਮ ਸੀਗੇ ਉਦੋਂ ਲੋਕਾਂ ਦੇ, ਯਾਰ ਤਾਂ ਹੀ ਆਪਾਂ ਯਾਦ ਕਰਦੇ ਇਹਨਾਂ ਗੱਲਾਂ ਨੂੰ।
ਉਹੀ ਤਾਂ ਗੱਲ ਹੈ।
ਹੁਣ ਉਹ ਗੱਲਾਂ ਯਾਦ ਕਰ ਕਰਕੇ ਤੇ ਬਹੁਤ ਮਨ ਨੂੰ ਸਕੂਨ ਮਿਲਦਾ ਗੱਲਾਂ ਕਰਕੇ।
ਹਾਂ ਬਾਈ।
ਵੀ ਸਮਾਂ ਇੰਨਾ ਚੰਗਾ ਸੀ।
ਹੁਣ ਵਾਲੇ ਜਵਾਕਾਂ ਦਾ ਰੰਬੇ ਦਾ ਨਹੀਂ ਪਤਾ, ਕਹਿੰਦੇ ਕਿ ਇਹ ਕਾਹਦੇ ਲਈ ਆ ਲੈ।
ਹੁਣ ਤਾਂ ਆਪਾਂ ਆ ਬੈਠੇ ਆਂ, ਖੇਤ ਈ ਨਹੀਂ ਕੋਈ ਹੈ। ਉਹ ਤਾਂ ਖੇਤ ਰੌਣਕ ਹੁੰਦੀ ਸੀ, ਮੰਜੇ ਖੇਤ ਡਾਹੇ ਹੁੰਦੇ ਪਏ ਹੁੰਦੇ ਸੀ ਸੱਤ ਸੱਤ ਛੇ ਛੇ। ਹਾਂ। ਹੁਣ ਤਾਂ ਕੋਈ ਖੇਤ ਈ ਨਹੀਂ ਜਾਂਦਾ।
ਬਸ ਹੁਣ ਤਾਂ ਬਾਈ ਜੇ ਮੰਜਾ ਵੀ ਹੈਗਾ ਤਾਂ ਅੰਦਰ ਆ।
ਅੰਦਰ ਆ।
ਜਾਣਾ ਆਟੋਮੈਟਿਕ ਲਾ ਕੇ ਮੁੜ ਆਉਣਾ, ਨੱਕਾ ਛੱਡਤਾ
ਬਸ। ਬਸ ਨੱਕਾ ਲੱਗਿਆ, ਹਾਂ। ਵੱਡੀਆਂ ਵੱਟਾਂ ਪਾਈਆਂ, ਉਹਦੇ ਛੱਡ ਕੇ ਆਏ, ਕੱਲ੍ਹ ਨੂੰ ਹੋ ਜੂ ਬਸ ਕਣਕ ਆਪਣੀ। ਹਾਂ। ਕੱਲ੍ਹ ਨੂੰ ਝੋਨਾ ਆਹ ਵਾਹਣ 'ਚ ਛੱਡ ਦਈਏ, ਉੱਥੇ ਨੱਕਾ ਮਾਰ ਕੇ ਭੱਜ ਆਉਣਾ। ਕੋਈ ਡੋਰੀ ਨਹੀਂ ਕੱਸਣੀ, ਕੋਈ ਕੁਛ ਨਹੀਂ। ਅੱਗੇ ਜੈਂ ਡੋਰੀਆਂ ਕੱਸਣੀਆਂ, ਥੱਲੇ ਵੜਨਾ 50-60 ਫੁੱਟ।
50-60 ਫੁੱਟ ਥੱਲੇ ਜਾ ਕੇ, ਹਾਂ, ਡੋਰੀ ਪਾ ਕੇ ਜਦ ਚੜ੍ਹਨਾ, ਭੈਣਾ ਕਿਵੇਂ ਜਾਵਾਂਗੇ ਯਾਰ।
ਕਈ ਵਾਰ ਥੱਲੇ ਸੱਪ ਬੈਠੇ ਸੀ ਬੋਰਾਂ 'ਚ।
ਹਾਂ, ਬਹੁਤ।
ਹਾਂ।
ਸੱਪ ਤਾਂ ਬਾਹਲੇ ਹੁੰਦੇ, ਪੱਖੇ ਥੱਲੇ ਵੜ ਜਾਂਦੇ।
ਪੱਖੇ ਥੱਲੇ ਬਹਿ ਜਾਂਦੇ ਜਾ ਕੇ।
ਹਾਂ।
ਜਾਣੀ ਐਂ ਆ ਵੀ ਬਹੁਤ ਸਮੇਂ ਯਾਰ ਗੁਜ਼ਾਰੇ ਆ, ਮਾੜੇ ਵੀ ਗੁਜ਼ਾਰੇ ਆ, ਤਕੜੇ ਵੀ ਗੁਜ਼ਾਰੇ ਆ। ਪਰ ਉਦੋਂ ਖੇਤ ਨਾ ਇੰਨੀਆਂ ਜਿਹਦੇ ਛੋਲੇ, ਅੱਜ ਕੱਲ੍ਹ ਛੋਲੇ ਖਾਣ ਨੂੰ, ਗੰਨੇ ਚੂਪਣ ਨੂੰ, ਹੈਂ, ਡੱਡੇ ਖਾਣ ਨੂੰ। ਪਹਿਲੇ ਅਗਾਂਹ ਹੁੰਦੀ ਸਾਉਣੀ 'ਚ ਮੱਕੀ ਛੱਲੀਆਂ ਚੱਬਣ ਨੂੰ।
ਛੱਲੀਆਂ।
ਤੇ ਭੁੱਖਾ ਖੇਤ ਬੰਦਾ ਮਰਦਾ ਈ ਨਹੀਂ ਸੀ।
ਮਰਦਾ ਈ ਨਹੀਂ ਸੀ ਆ। ਹਾਂ। ਪਹਿਲਾਂ ਮੂਲੀਆਂ ਸਾਗ ਵੱਲ ਹੁੰਦੇ ਸੀਗੇ।
ਹਾਂ। ਸਿਆਲ 'ਚ ਪੱਠੇ ਵੱਢੀ ਜਾਣੇ, ਇੱਕ ਦੂਜੇ ਨਾਲ ਜਿੱਦੀ ਜਾਣਾ, ਪਾ ਲਾ ਓਏ ਭਰੀ ਜਿੰਨੀ ਮਰਜ਼ੀ ਆ, ਚੱਲ ਚੁਕਾ ਅੱਜ ਚੱਕ ਲਾਂਗੇ। ਚੁਕਾ ਅੱਜ ਦੇਖ ਲਾਂਗੇ ਤੈਨੂੰ ਵੱਡੇ ਨੂੰ। ਹਾਂ। ਉਹਨੇ ਕਹਿਣਾ ਚੱਲ ਪਾ ਲਾ ਸ਼ੱਕਰ ਖਾਣ ਨੂੰ ਤੇ ਘਿਓ ਖਾਣ ਨੂੰ ਸਾਰਿਆਂ ਤੋਂ ਮੂਹਰੇ ਤੇ ਪੱਠੇ ਪਾਉਣ ਨੂੰ ਪਿੱਛੇ, ਪਾ ਲਾ ਜਿੰਨੀ ਮਰਜ਼ੀ ਆ, ਲੈ ਮੈਂ ਚੁਕਾਊਂਗਾ।
ਮੈਂ ਚੁਕਾ।
ਹਾਂ, ਬੁੱਢਿਆਂ ਨੇ, ਬਾਪੂ ਉਹਨਾਂ ਨੇ ਕਰੀ ਜਾਣਾ, ਜਾ ਪਾ ਲਓ ਫਿਰ, ਤੁਸੀਂ ਵੱਡੇ ਆ ਤਾਂ ਲਿਆ, ਹੁਣ ਤੁਸੀਂ ਜਵਾਨ ਆ, ਪਾਓ ਭਰੀ ਜਿਹੜੀ ਪਾਉਣੀ, ਲੈ ਮੈਂ ਚੁਕਾਊਂਗਾ। ਸਾਡੇ ਬਜ਼ੁਰਗ ਨੇ ਕਰੀ ਜਾਣਾ, ਮੈਂ ਚੁਕਾਊਂ, ਤੁਸੀਂ ਲੈ ਪਾਓ ਜਿਹੜੀ ਭਰੀ ਪਾਉਣੀ ਆ।
ਬਾਈ ਉਹ ਬੰਦੇ ਤਕੜੇ ਸੀ, ਐਬ ਨਹੀਂ ਸੀ ਕੋਈ ਉਹਨੂੰ।
ਹਾਂ, ਤਕੜੇ ਸੀ ਬੰਦੇ ਯਾਰ। ਐਬ ਨਹੀਂ ਸੀ, ਲੱਸੀ ਪਾਣੀ ਯਾਰ ਐਂ ਪੀਣਾ ਭੱਜ ਭੱਜ।
ਤੇ ਉਹਨੂੰ ਐਬ ਤੇ ਜੇ ਜਰਦਾ ਨਾ ਸ਼ਰਾਬ ਨੇ, ਸ਼ਰਾਬ ਤਾਂ ਪੀਤੀ ਨਹੀਂ ਉਹਨੇ।
ਪੀਤੀ ਨਹੀਂ ਸੀ, ਆ ਨਹੀਂ ਪੀਤੀ ਸੀ ਸਾਡੇ ਬਜ਼ੁਰਗ ਨੇ।
ਕੋਈ ਨਸ਼ਾ ਨਹੀਂ ਸੀ ਉਹਨੂੰ ਵਿਚਾਰੇ ਨੂੰ।
ਜਮਾਂ ਈ।
ਭੀਮ ਤਾਏ ਨੂੰ।
ਜਮਾਂ ਈ ਨਹੀਂ। ਬਸ ਰੋਟੀ ਵੀ ਜੇ ਖਾਣੀ, ਕਹਿਣਾ ਚਟਣੀ ਵੀ ਹੋਵੇ ਯਾਰ, ਚਟਣੀ ਨਾਲ ਲੱਸੀ ਦੇ ਖਾ ਲਾਂਗੇ, ਬਸ ਰਹਿਣ ਦੇ।
ਇੱਕ ਗੁੜ ਖਾਂਦਾ ਸੀ ਰੋਟੀ ਖਾ ਕੇ।
ਹਾਂ, ਗੁੜ ਭਾਲਦਾ ਸੀ।
ਹਾਂ। ਕਹਿੰਦਾ ਗੁੜ ਖਾਊ ਇਹ।
ਪਤਾ
ਨਹੀਂ ਰੋਟੀ ਕੌਣ ਖਾਂਦਾ। ਹੈਂ?